Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ludhiana ਵਿਖੇ village defence committee ਅਤੇ ਵਾਰਡ ਡਿਫੈਂਸ ਕਮੇਟੀਜ਼ ਦਾ ਗਠਨ ਦੀ ਜਿਹੜੀ ਸ਼ੁਰੂਆਤ ਕੀਤੀ ਅਤੇ ਜਿਹੜੇ village defence committee ਜਾਂ ਵਾਰਡ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਨੇ ਅਤੇ ਪੰਜਾਬ ਦੇ ਅਲੱਗ-ਅਲੱਗ ਜ਼ੋਨਾਂ ਤੋਂ ਜਿਹੜੇ ਕੋਆਰਡੀਨੇਟਰ ਲਗਾਏ ਨੇ, ਉਹਨਾਂ ਨੂੰ ਸੰਬੋਧਨ ਵੀ ਕੀਤਾ ਤੇ ਉਹਨਾਂ ਆਖਿਆ ਕਿ ਪੰਜਾਬ ਦੇ ਵਿੱਚ ਨਸ਼ੇ ਵਰਗੀ ਭੈੜੀ ਅਲਾਮਤ ਨੂੰ ਦੂਰ ਕਰਨ ਲਈ ਇਹ ਜੰਗ ਦੇ ਜਰਨੈਲਾਂ ਵਾਂਗ ਕੰਮ ਕਰਨਗੇ। ਸੋ ਅੱਜ ਅਸੀਂ ਸਮਰਾਲਾ ਦੇ ਹਲਕਾ ਦੇ ਕੋਆਰਡੀਨੇਟਰ Jaspreet Mangat ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਸੰਬੰਧੀ ਕੀ ਆਖਣਾ ਵੀ ਕਦੋਂ ਤੱਕ ਇਹ ਜਿਹੜੀਆਂ ਕਮੇਟੀਆਂ ਨੇ, ਵਾਰਡ ਡਿਫੈਂਸ ਕਮੇਟੀ ਜਾਂ ਵਿਲੇਜ ਡਿਫੈਂਸ ਕਮੇਟੀਆਂ ਕਦੋਂ ਤੱਕ ਬਣ ਕੇ ਤਿਆਰ ਹੋ ਜਾਣਗੀਆਂ ਔਰ ਇਹਨਾਂ ਦੀ ਅਗਲੀ ਜਿਹੜੀ ਆ ਰਣਨੀਤੀ ਕੀ ਹੋਏਗੀ। ਸਾਡੇ ਨਾਲ ਮੌਜੂਦ ਨੇ ਜਸਪ੍ਰੀਤ ਸਿੰਘ ਜੀ ਮੰਗਟ, ਗੱਲਬਾਤ ਕਰ ਲੈ। ਮੰਗਟ ਸਾਹਿਬ, ਕੱਲ ਮੁੱਖ ਮੰਤਰੀ ਸਾਹਿਬ ludhiana ਵਿਖੇ ਆਏ ਸੀ, ਉਹਨਾਂ ਨੇ village defence committee ਦਾ ਜਿਹੜਾ ਸ਼ੁਰੂਆਤ ਕੀਤੀ ਹੈ, ਗਠਨ ਕੀਤਾ ਹੈਗਾ, ਇਹਦੀ ਕੀ ਹੋਏਗੀ ਰਣਨੀਤੀ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ ਤੇ thank you. ਤੇ ਜਿਹੜਾ ਕੱਲ ਮੁੱਖ ਮੰਤਰੀ ਸਾਹਿਬ ਨੇ ludhiana ਪੂਰੇ ਪੰਜਾਬ ਦਾ ਇੱਕ ਸਮਾਗਮ ਕੀਤਾ ਜੀ, ਉਹਦੇ ਵਿੱਚ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਜਾਂ ਵਾਰਡਾਂ ਦੇ ਵਿੱਚ ਪਹਿਲਾਂ ਪੁਰਾਣੀਆਂ VDC ਚੱਲਦੀਆਂ ਨੇ ਜੀ, ਉਹਨਾਂ ਦੀ ਇੱਕ ਪੁਨਰ ਗਠਨ ਕੀਤਾ, ਦੁਬਾਰਾ ਨਵੇਂ ਸਿਰੇ ਤੋਂ ਰੀਨਿਊ ਕਰ ਰਹੇ ਹਾਂ ਜੀ ਉਹਨਾਂ ਨੂੰ।
ਜੀ ਜੀ।
ਕਿਉਂਕਿ ਜਿਹੜੀਆਂ ਪਹਿਲਾਂ VDC ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਜੋ ਪੁਲਿਸ ਨੇ ਨਾਮ ਪਾਏ ਹੋਏ ਨੇ, ਉਹ ਕਈ ਤਾਂ ਕਈਆਂ ਦੀ ਮੌਤ ਹੋ ਚੁੱਕੀ ਹੈ, ਕਈ ਫੋਰਨ ਚਲੇ ਗਏ ਤੇ ਕਈ ਹਲੇ ਮਤਲਬ ਕੋਈ ਐਕਟੀਵਿਟੀ ਹੈ ਨਹੀਂ ਸੀਗੀ ਜੀ VDCਆਂ ਦੀ।
ਜੀ ਜੀ। ਜੀ, ਜੀ, ਜੀ।
ਹੁਣ ਜਦੋਂ ਕਿ ਅਸੀਂ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਸਾਡੇ CM ਸਾਹਿਬ ਦੀ ਦੂਰ ਅੰਦੇਸ਼ੀ ਸੋਚ ਦੇ ਸਦਕਾ ਸਾਨੂੰ ਸਾਰਥਿਕ ਨਤੀਜੇ ਬਹੁਤ ਵਧੀਆ ਮਿਲ ਰਹੇ ਨੇ। ਸਾਡੇ ਮਾਨਯੋਗ ਪਾਰਟੀ ਦੇ ਕੌਮੀ ਕਨਵੀਨਰ ਜੀ ਸਾਨੂੰ ਦਿਸ਼ਾ ਨਿਰਦੇਸ਼ ਦੇ ਰਹੇ ਨੇ, ਗਾਈਡ ਕਰ ਰਹੇ ਨੇ, ਮਨੀਸ਼ ਸਿਸੋਦੀਆ ਸਾਹਿਬ ਕਰ ਰਹੇ ਨੇ। ਉਹਦੇ ਵਾਸਤੇ ਹੁਣ ਜਦੋਂ ਜੀ ਅਸੀਂ ਸਾਡੀ ਡਿਊਟੀ ਲੱਗੀ ਆ, ਪਿੰਡ ਪਿੰਡ ਜਾ ਕੇ ਅਸੀਂ ਬਣਾਵਾਂਗੇ VDC ਕਮੇਟੀਆਂ। ਉਹਦੇ ਵਿੱਚ ਪਹਿਲਾਂ ਸਰਪੰਚ ਹੋਊਗਾ ਜੀ ਪਹਿਲਾ ਮੈਂਬਰ, ਸਰਪੰਚ ਤੋਂ ਬਾਅਦ ਸਾਬਕਾ ਕੋਈ ਸੈਨਿਕ ਆ ਜੀ ਉੱਥੇ, ਉਹਨੂੰ ਤਰਜੀਹ ਦਿੱਤੀ ਜਾਊਗੀ ਜੀ, ਤੇ ਪਿੰਡ ਦੇ ਨੰਬਰਦਾਰ ਹੋ ਗਏ ਜੀ, ਤੇ ਪਲੱਸ ਜੇਕਰ ਸਾਡਾ ਕੋਈ ਉੱਥੇ ਬੰਦਾ ਸਾਡੇ ਆਪਣੇ ਨਸ਼ਾ ਮੁਕਤੀ ਮੋਰਚੇ ਦੀ ਮੁਹਿੰਮ ਦੇ ਨਾਲ ਜੁੜਿਆ, ਉਹਨਾਂ ਦੇ ਵਿੱਚ ਨਾਮ ਦਰਜ ਕੀਤੇ ਜਾਣਗੇ ਜੀ। 10 ਤੋਂ 20 ਬੰਦਿਆਂ ਦੇ ਪਿੰਡ ਦੀ VOTING ਦੀ ਗਿਣਤੀ ਦੇ, ਵੋਟਰਸ ਦੀ ਗਿਣਤੀ ਦੇ ਹਿਸਾਬ ਦੇ ਨਾਲ ਉਹ ਬਣ ਸਕੂਗੀ। 10 ਤੋਂ ਲੈ ਕੇ ਘੱਟੋ ਘੱਟ 10 ਮੈਂਬਰ, ਵੱਧ ਤੋਂ ਵੱਧ 20 ਹੋਣਗੇ ਜੀ।
ਤੇ ਇਹ ਜਦੋਂ ਹੁਣ ਬਣੂਗੀ ਇੱਕ ਨਵੇਂ ਸਿਰੇ ਤੋਂ, ਜੇ ਕੋਈ ਪਿੰਡਾਂ 'ਚ ਕੋਈ ਸਾਡੇ ਵੀਰ ਭਰਾ ਨੇ ਜਿਹੜੇ ਕਿਸੇ ਕਾਰਨ ਕਰਕੇ ਇਸ ਨਸ਼ੇ ਦੀ ਲਤ ਲੱਗ ਗਈ ਸੀ, ਜੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ, ਇਹ ਉਹਨਾਂ ਲਈ ਹੈਲਪਫੁੱਲ ਹੋਣਗੀਆਂ। ਉਹਨਾਂ ਦਾ ਸਿਵਲ ਹਸਪੀਟਲ 'ਚੋਂ ਟਰੀਟਮੈਂਟ ਕਰਵਾ ਕੇ ਉਹਨਾਂ ਦੇ ਮੁੜ ਵਸੇਬੇ ਲਈ, ਉਹਨਾਂ ਨੂੰ ਰੁਜ਼ਗਾਰ ਦੇ ਮੁਹੱਈਏ ਪ੍ਰਦਾਨ, ਉਹਨਾਂ ਦੀ ਗਾਈਡੈਂਸ ਦੇ ਤੌਰ 'ਤੇ ਇੱਕ ਜਿਵੇਂ ਅਸੀਂ ਆਪਦੇ ਵੱਲੋਂ ਕਰ ਸਕਦੇ ਸੀ ਉਸ ਤਰ੍ਹਾਂ ਕਰਾਂਗੇ ਜੀ ਆਪਣੇ ਸਮਾਜ ਵਾਸਤੇ। ਇਹ VDC ਕਮੇਟੀਆਂ ਉਹਦੇ 'ਚ ਇੱਕ ਅਹਿਮ ਰੋਲ ਨਿਭਾਉਣਗੀਆਂ ਜੀ।
ਅੱਛਾ, ਸ਼ਹਿਰਾਂ ਦੇ ਵਿੱਚ ਵੀ ਵਾਰਡ ਡਿਫੈਂਸ ਕਮੇਟੀ ਦਾ ਵੀ ਗਠਨ ਇਸੇ ਤਰ੍ਹਾਂ ਚੱਲੇਗਾ ਜੀ?
ਹਾਂਜੀ, ਬਿਲਕੁਲ ਜੀ। WDC ਹੈ ਜੋ ਪਿੰਡਾਂ ਦੀ ਆ, VDC ਹੈ ਜੀ, village defence committee, ਤੇ ਸ਼ਹਿਰਾਂ ਦੀ ਆ ਵਾਰਡ ਡਿਫੈਂਸ ਕਮੇਟੀ। ਇਹ ਸਾਰੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸ਼ਹਿਰ ਨੇ, ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਵਾਰਡ ਨੇ, ਹਰ ਇੱਕ ਵਾਰਡ ਦੇ ਵਿੱਚ ਇਹ WDC ਬਣੂਗੀ ਜੀ, ਵਾਰਡ ਡਿਫੈਂਸ ਕਮੇਟੀ।
ਜਿੰਨੇ ਵੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ VDC ਜਾਂ WDC ਕੰਮ ਕਰਨਗੇ, ਉਹ ਕੋਆਰਡੀਨੇਟਰ ਦੇ ਨੀਚੇ ਹੀ ਕੰਮ ਕਰਨਗੇ ਉਹ, ਤੇ ਉਹ ਰੂਪ ਰੇਖਾ ਕੀ ਹੋਏਗੀ? ਮੰਨ ਲਓ ਉਹਨਾਂ ਨੂੰ ਕੋਈ ਨਸ਼ਾ ਕਰਨੇ ਵਾਲਾ ਮਿਲ ਜਾਂਦਾ ਜਾਂ ਉਹਦੀ ਹੈਲਪ ਕਰਨੀ ਆ, ਤਾਂ ਉਹ ਤੁਹਾਨੂੰ ਕਨੈਕਟ ਕਰੇਗਾ ਜੀ?
ਨਹੀਂ, ਉਹ ਚਲੋ ਕਰ ਸਾਨੂੰ ਵੀ ਸਕਦਾ ਜੀ, ਕਿਉਂਕਿ ਸਾਡਾ ਨੰਬਰ ਆਲਰੇਡੀ ਜਨਤਕ, ਅਸੀਂ ਹੁਣ ਪਿੱਛੇ ਪਿੰਡਾਂ 'ਚ ਨਸ਼ਾ ਮੁਕਤੀ ਯਾਤਰਾ ਕੱਢ ਕੇ ਹਟੇ ਹਾਂ ਜੀ। ਹਰ ਹਲਕੇ ਦੇ ਹਰ ਇੱਕ ਪਿੰਡ, ਹਰ ਇੱਕ ਵਾਰਡ ਵਿੱਚ ਗਏ ਹਾਂ ਜੀ। ਸਾਡੇ ਨਾਲ ਵੀ ਸੰਪਰਕ ਕਰ ਸਕਦਾ ਕਿਉਂਕਿ ਸਾਡਾ ਨੰਬਰ ਜਨਤਕ ਕੀਤਾ ਹੋਇਆ, ਪਲੱਸ ਉਹ ਸਿੱਧੇ SHO ਤੇ DSP ਸਾਹਿਬ ਦੇ ਨਾਲ ਅਟੈਚ ਹੋਣਗੇ। ਕੋਈ ਚੌਂਕੀ ਇੰਚਾਰਜ ਆ, ਕਿਸੇ ਏਰੀਏ ਨੂੰ ਚੌਂਕੀ ਪੈਂਦੀ ਆ, ਚੌਂਕੀ ਇੰਚਾਰਜ ਦੇ ਨਾਲ ਪੁਲਿਸ ਦੇ ਉਹ ਸਿੱਧਾ ਸੰਪਰਕ 'ਚ ਹੋਣਗੇ ਜੀ। ਜਿਵੇਂ ਪਹਿਲਾਂ ਚੱਲਦੀ ਸੀ ਨਾ, ਪਹਿਲਾਂ ਸਾਂਝ ਕੇਂਦਰ ਦੇ ਅਧੀਨ ਚੱਲਦੀਆਂ ਸੀ ਇਹ, ਉਸੇ ਤਰ੍ਹਾਂ ਪੁਲਿਸ ਦੇ ਅਧੀਨ ਚੱਲਣਗੀਆਂ।
ਜੀ ਜੀ ਜੀ
ਜੇਕਰ ਕਿਸੇ ਨੂੰ ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਕਿਸੇ ਨੂੰ ਕੋਈ ਸ਼ਿਕਾਇਤ ਆ, ਤਾਂ ਉਹ MLA ਸਾਹਿਬ ਨਾਲ ਸੰਪਰਕ ਕਰ ਸਕੂਗਾ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮਤਲਬ ਮੁੱਖ ਮੇਨ ਕੰਮ ਉਹਨਾਂ ਦਾ ਹੈਲਥ ਡਿਪਾਰਟਮੈਂਟ ਤੇ ਪੁਲਿਸ ਦੇ ਨਾਲ ਉਹ ਤਾਲਮੇਲ ਬਣਾ ਕੇ ਚੱਲਣਗੇ ਜੀ।
ਪਿਛਲੇ ਦਿਨੀ ਮਾਨ ਸਾਹਿਬ ਨੇ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਆ, 9ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਆ, ਉਸ ਸੰਬੰਧੀ ਸਿੱਖਿਆ ਦਿੱਤੀ ਜਾਵੇਗੀ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਸਾਡੇ ਮਾਨਯੋਗ CM ਸਾਹਿਬ ਦੇ, ਸਾਡੇ ਕੌਮੀ ਕਨਵੀਨਰ ਜੀ ਦੀ ਇਹ ਬਹੁਤ ਵਧੀਆ ਸੋਚ ਆ। ਪੰਜਾਬ ਨੂੰ, ਪੰਜਾਬ ਦੇ ਸਾਡੀ ਸਟੇਟ ਦੇ ਮੱਥੇ ਤੇ ਜਿਹੜਾ ਇਹ ਕਲੰਕ ਲੱਗਿਆ ਨਸ਼ੇੜੀ ਵਾਲਾ, ਇਹਨੂੰ ਮਿਟਾਉਣ ਦੇ ਲਈ ਤਕਰੀਬਨ 3600 ਸਕੂਲ ਪੂਰੇ ਪੰਜਾਬ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲਜ਼ ਨੇ, 3600 ਸਕੂਲ, 3600 ਤੋਂ ਪਲੱਸ ਹੋਣਗੇ ਜੀ। ਮਤਲਬ ਪਹਿਲਾਂ ਪਹਿਲ ਦੇ ਆਧਾਰ ਤੇ ਸਿਰਫ 3600 ਸਕੂਲਾਂ 'ਚ ਸ਼ੁਰੂ ਕਰ ਰਹੇ ਹਾਂ ਅਸੀਂ। ਉਹਦੇ ਵਿੱਚ ਪੜ੍ਹਾਈ ਜਾਊਗੀ 9ਵੀਂ ਤੋਂ 12ਵੀਂ ਤੱਕ ਦੇ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ, ਨਸ਼ਿਆਂ ਤੋਂ ਬਚਣਾ ਕਿਸ ਤਰ੍ਹਾਂ, ਅਸੀਂ ਆਪਣੇ ਜੇਕਰ ਕੋਈ ਸਾਡੇ ਨੇੜੇ ਤੇੜੇ ਸਾਡੇ ਪਰਿਵਾਰ 'ਚ ਕੋਈ ਨਸ਼ਾ ਕਰਦਾ, ਉਹਦੇ ਵਾਸਤੇ ਬੱਚੇ ਨੂੰ ਵੀ ਕਿਸ ਤਰ੍ਹਾਂ ਤੁਸੀਂ ਉਹ ਸਿਲੇਬਸ ਦੇ ਵਿੱਚ ਜੋੜ ਕੇ ਬੱਚਿਆਂ ਨੂੰ ਪੂਰਾ ਗਰਾਊਂਡ ਤੋਂ ਹੀ ਤਿਆਰ ਕਰਕੇ ਇਸ ਮਾੜੀ ਲਤ ਨੂੰ ਦੂਰ ਕਰਨ ਦੇ ਲਈ ਬੱਚਿਆਂ ਦਾ ਵੀ ਵਿੱਚ ਸਹਿਯੋਗ ਲਿਆ ਜਾਊਗਾ।
ਅੱਛਾ, ਅਸੀਂ ਕਈ ਵਾਰੀ ਦੇਖਦੇ ਹਾਂ ਪਿੰਡਾਂ ਦੇ ਵਿੱਚ ਮਾਪੇ ਹੁੰਦੇ ਆ, ਸ਼ਹਿਰਾਂ ਦੇ ਵਿੱਚ ਵੀ ਦੇਖਦੇ ਹਾਂ ਵੀ ਬੱਚਾ ਨਸ਼ਾ ਕਰਦਾ ਹੁੰਦਾ, ਪਰ ਜਿਹੜੇ ਨੇ ਪੇਰੈਂਟਸ ਨੇ ਉਹ ਅੱਗੇ ਨਹੀਂ ਆਉਂਦੇ ਹੈਗੇ, ਇਸ ਗੱਲ ਨੂੰ ਲੁਕੋ ਲੈਂਦੇ ਨੇ ਤੇ ਉਹ ਕੀ ਕਰਦੇ ਨੇ, ਪ੍ਰਾਈਵੇਟ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਾਉਂਦੇ ਨੇ, ਜਿੱਥੇ ਉਹਨਾਂ ਨਾਲ ਕੁੱਟਮਾਰ ਵੀ ਹੁੰਦੀ ਹੈ। ਕੀ ਇਹ ਸਾਰੀਆਂ ਚੀਜ਼ਾਂ ਤੇ ਤੁਹਾਡੀ ਪੈਣੀ ਨਿਗਾਹ ਰਹੂਗੀ ਜੀ?
ਬਿਲਕੁਲ ਜੀ, ਅਸੀਂ ਸਾਡੇ ਮਾਨਯੋਗ SMO ਸਾਹਿਬ ਦੇ ਨਾਲ ਮੇਰੀ ਮੀਟਿੰਗ ਹੋਈ ਹੈ, ਪਹਿਲਾਂ ਵੀ ਇੱਕ ਵਾਰ ਹੋਈ ਹੈ ਜੀ, ਹੁਣ ਫੇਰ ਅਸੀਂ ਕੱਲ੍ਹ ਨੂੰ ਸਾਡੀ ਦੁਬਾਰਾ ਮੀਟਿੰਗ ਹੈ। ਉਹਦੇ ਵਿੱਚ SMO ਸਾਹਿਬ ਦੇ ਉਹਦੇ ਦੌਰਾਨ ਅਸੀਂ ਵੀ ਨਾਲ ਉਹਨਾਂ ਦੇ ਨਾਲ ਸਾਡੀ ਟੀਮ ਬਣਾਈ ਆ ਪ੍ਰੋਪਰ, ਵਿੱਚ ਡਿਪਟੀ ਸਾਹਿਬ ਵੀ ਨੇ, SHO ਸਾਹਿਬ ਵੀ ਨੇ, ਸਾਡੇ ਨਸ਼ਾ ਛੁਡਾਊ ਕੇਂਦਰ ਦੇ ਜਿਹੜੇ ਹੈਲਥ ਆਫ the department ਉਰੇ ਆਪਣੇ ਸਮਰਾਲੇ ਮੈਡਮ ਨੇ, ਉਹਨਾਂ ਦੇ ਨਾਲ ਵੀ ਅਸੀਂ ਸਾਰਾ ਪੂਰੀ ਟੀਮ ਮਿਲ ਕੇ ਜੋ ਵੀ ਸਾਡੇ ਏਰੀਏ ਦੇ ਵਿੱਚ ਜੋ ਜਿਵੇਂ ਅਕਸਰ ਆਉਂਦਾ ਸੀ ਨਾ ਵੀ ਜਿਹੜੇ ਮੁੰਡੇ ਨਸ਼ੇ ਵਾਲੀ ਇਹ ਜੀਭ ਵਾਲੀ ਗੋਲੀ ਲੈਣ ਲੱਗ ਜਾਂਦੇ ਨੇ ਵੀ ਉਹ ਮੁੜ ਕੇ ਛੱਡਦੇ ਨਹੀਂ ਗੋਲੀ, ਪਰ ਅਸੀਂ ਉਹਦੇ 'ਤੇ ਵੀ ਸਾਡੀ ਅਸੀਂ ਮੈਡਮ ਨਾਲ ਕੱਲ੍ਹ ਮੀਟਿੰਗ ਹੋਈ ਸੀ, ਫੇਰ ਕੱਲ੍ਹ ਨੂੰ ਫੇਰ ਰੱਖੀ ਆ ਮੀਟਿੰਗ ਵੀ ਕਿਸ ਤਰ੍ਹਾਂ ਉਹਨਾਂ ਦੀ ਡੋਜ਼ ਘਟਾਉਣੀ ਹੈ ਅਤੇ ਜਿਹੜੇ ਪ੍ਰਾਈਵੇਟ ਸੰਸਥਾਵਾਂ ਨੇ ਜਿਹੜੇ ਨਸ਼ਾ ਛਡਾਉਂਦੇ ਨੇ, ਇਹਨਾਂ ਦੀ ਇੱਕ ਤਾਂ ਮਾਰਕੁੱਟ ਜਿਹੜੀ ਇਹ ਕਰਦੇ ਨੇ ਉਹਦੇ 'ਤੇ ਪੈਨਿਕ ਨਿਗਾਹ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਜੀ, ਸਾਡੀ ਪੂਰੀ ਪ੍ਰੋਪਰ ਨਜ਼ਰ ਹੋਊਗੀ। ਦੂਜਾ ਜਿਹੜੇ ਮਤਲਬ ਇਹ ਕਈ ਹੋਸਪਿਟਲਾਂ ਦੇ ਸਾਡੇ ਕੋਲ ਕੰਪਲੇਂਟ ਹੈਗੀ ਆ ਵੀ ਇਹ ਬਾਹਰ ਲਿਆ ਕੇ ਪਿੱਛੋਂ ਜੀਭ ਵਾਲੀਆਂ ਗੋਲੀਆਂ ਬਾਹਰ ਵੇਚਦੇ ਨੇ, ਇਲੀਗਲ ਵੇਚਦੇ ਨੇ, ਉਹਦੇ 'ਤੇ ਵੀ ਪੂਰੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਬਹੁਤ ਛੇਤੀ ਤੁਸੀਂ ਦੇਖੋਗੇ ਇਹਨਾਂ ਦੇ ਸਾਰਿਆਂ 'ਤੇ ਪੂਰਾ ਜੋ ਵੀ ਕਾਨੂੰਨ ਦੇ ਵਿੱਚ ਇਹਨਾਂ ਦਾ ਦਾਇਰਾ, ਇਹਨਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰੱਖਿਆ ਜਾਊਗਾ ਜੀ। ਜੇਕਰ ਕੋਈ ਇਲੀਗਲ ਕੋਈ ਕਾਰਵਾਈ ਕਰੂਗਾ ਤਾਂ ਉਹਦੇ 'ਤੇ ਕਾਰਵਾਈ ਹੋਊਗੀ।
ਅੱਛਾ, ਜਿਹੜੇ ਤੁਸੀਂ ਹੁਣੀ ਤੁਸੀਂ ਦੱਸਿਆ ਵੀ ਇਹ ਸਮਾਪਤੀ ਹੋਈ ਹੈ ਯੁੱਧ ਨਸ਼ੇ ਵਿਰੁੱਧ ਸਮਰਾਲਾ ਦੇ ਵਿੱਚ, ਤੁਸੀਂ ਦੱਸ ਰਹੇ ਸੀਗੇ ਵੀ ਇਹ ਤਕਰੀਬਨ ਵਾਰਡ ਹੀ ਰਹਿ ਗਏ 2-4 ਸਮਰਾਲੇ ਦੇ।
ਹਾਂਜੀ, ਉਹ ਵੀ
ਤੇ ਲੋਕਾਂ ਦਾ ਸਹਿਯੋਗ ਕਿੰਨਾ ਕੁ ਮਿਲ ਰਿਹਾ, ਮਤਲਬ ਲੋਕਾਂ ਨੂੰ ਕਿੰਨਾ ਕੁ ਜਿਹੜੀ ਜਾਗਰੂਕ ਹੋਏ ਆ ਲੋਕ ਇਸ ਸੰਬੰਧੀ?
ਦੇਖੋ, ਮੈਂ ਇੱਕ ਪਰਸਨਲੀ ਤਜਰਬਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ, ਮੈਂ ਪਿੰਡ ਦਾ ਨਾਮ ਨਹੀਂ ਲੈ ਰਿਹਾ, ਅਸੀਂ ਕਿਸੇ ਪਿੰਡ ਕੈਂਪ ਲਾਇਆ ਸੀ, ਉੱਥੇ ਇੱਕ ਮਾਤਾ ਮਤਲਬ ਇੰਨੀ ਪਰੇਸ਼ਾਨ ਸੀ ਵਿਚਾਰੀ, ਉਹਦਾ ਇਕੱਲਾ ਇਕੱਲਾ ਹੀ ਪੁੱਤ ਸੀ, ਮਾਤਾ ਵਿਡੋ ਸੀਗੇ। ਉਹ ਕਹਿੰਦੀ ਪੁੱਤਰ ਵੀ ਮੇਰੇ, ਜਦੋਂ ਅਸੀਂ ਗਏ ਉਹ ਇੰਨਾ ਕੁ ਵਿਚਾਰੀ ਭਾਵੁਕ ਹੋਈ, ਉਹ ਰੋਣ ਲੱਗ ਗਈ, ਰੋਣ ਲੱਗ ਗਈ, ਮੈਨੂੰ ਬੁੱਕਲ 'ਚ ਲੈ ਕੇ ਕਹਿੰਦੀ ਪੁੱਤ ਬਣ ਕੇ ਜੇ ਮੇਰੇ ਪੁੱਤ ਨੂੰ ਬਚਾ ਸਕਦਾ, ਮੇਰੇ ਪੁੱਤਰ ਨੂੰ ਬਚਾ ਦੇ, ਮੈਂ ਤੇਰਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਦੀ। ਦੇਖੋ, ਇੱਕ ਲੋਕਾਂ ਨੂੰ ਆਸ ਦੀ ਕਿਰਨ ਜਾਗੀ ਆ ਵੀ ਵਾਕਈ ਸਰਕਾਰ ਪੂਰੀ ਇਮਾਨਦਾਰੀ ਦੇ ਨਾਲ ਇਸ ਮੁਹਿੰਮ ਦੇ ਉੱਤੇ, ਇੱਕ CM ਸਾਹਿਬ ਆਪ ਬਹੁਤ ਨੇੜਿਓਂ ਇਸ ਮੁਹਿੰਮ ਨੂੰ ਵਾਚ ਕਰ ਰਹੇ ਨੇ ਤੇ ਉਹ ਲੋਕਾਂ ਦੀਆਂ ਦੁਆਵਾਂ, ਜੇਕਰ ਸਾਡੇ ਕਿਸੇ ਦਾ ਘਰ ਬਚਾਉਣ ਦੇ ਨਾਲ ਕਿਸੇ ਦਾ ਬੱਚਾ ਬਚਦਾ ਸਾਡੇ ਮਾੜੇ ਜਿਹੇ ਐਫਰਟ ਕਰਨ ਦੇ ਨਾਲ, ਤਾਂ ਇਸ ਤੋਂ ਵੱਡੀ ਖੁਸ਼ਕਿਸਮਤੀ ਮੈਂ ਸਮਝਦਾ ਨਹੀਂ ਹੋ ਸਕਦੀ।
ਅੱਛਾ, ਯੁੱਧ ਨਸ਼ੇ ਵਿਰੁੱਧ ਕੀ ਕੋਈ ਹੋਰ ਵੀ ਪੰਜਾਬ ਸਰਕਾਰ ਕੋਈ ਅਪਡੇਟ ਲਿਆ ਰਹੀ ਆ ਜਾਂ ਹਲੇ village defence committee ਤੇ ਹੀ ਫਿਲਹਾਲ ਕੰਮ ਕੀਤਾ ਜਾਵੇਗਾ?
ਦੇਖੋ, ਅਸੀਂ ਆਪਣਾ ਜੋ ਮੇਰੇ ਨਾਲ ਕੋਆਰਡੀਨੇਟਰ ਆ, ਮੇਰੇ ਨਾਲ ਵਾਈਸ ਕੋਆਰਡੀਨੇਟਰ ਨੇ, ਸਾਡੀ 20 ਮੈਂਬਰੀ ਟੀਮ ਆ ਜੀ ਪੂਰੀ ਆਪਣੀ ਹਲਕਾ ਸਮਰਾਲੇ ਦੀ। ਅਸੀਂ ਆਪਣੇ ਨਿੱਜੀ ਤੌਰ 'ਤੇ ਪਹਿਲਾਂ ਹੁਣ ਅਸੀਂ ਕਰਕੇ ਹਟੇ ਹਾਂ ਨਸ਼ਾ ਮੁਕਤੀ ਯਾਤਰਾ, ਹੁਣ ਬੀਡੀਸੀਆਂ ਬਣਾ ਰਹੇ ਹਾਂ ਤੇ WDCਆਂ ਵਾਰਡਾਂ ਦੇ ਵਿੱਚ। ਇਹਦੇ ਨਾਲ ਨਾਲ ਅਸੀਂ ਜੋ ਵੀ ਸਾਡੇ ਨਾਲ ਕੋਈ ਸੰਪਰਕ ਕਰਦਾ ਕੋਈ ਬੱਚਾ ਕਿਸੇ ਦਾ, ਕਿਉਂਕਿ ਆਪਣੇ ਮੈਂ ਇੱਕ ਤੁਹਾਨੂੰ ਦੱਸ ਦਿੰਦਾ, ਇੱਕ ਲੜਕੀ ਦਾ ਬਹੁਤ ਰੇਅਰ ਕੇਸ ਆਇਆ ਸੀ, ਚਲੋ ਕਿਸੇ ਦਾ ਪਰਸਨਲੀ ਆਪਾਂ ਨਾਮ ਨਹੀਂ ਲੈਂਦੇ। ਆਪਣੇ ਨਾ ਉਰੇ ਲੇਡੀਜ਼ ਨੂੰ, ਉਹ ਲੜਕੀ ਸ਼ਾਇਦ HIV positive ਸੀ, ਉਹ ਟੀਕੇ ਲਗਾਉਂਦੀ ਸੀ। ਉਹਦੇ ਵਾਸਤੇ ਅਸੀਂ ਹੁਣ ਅੰਮ੍ਰਿਤਸਰ ਸੰਪਰਕ ਕੀਤਾ ਜੀ, ਜਿਹੜਾ ਆਪਣਾ ਹਸਪੀਟਲ ਆ ਲੜਕੀਆਂ ਵਾਸਤੇ ਉਹ ਅੰਮ੍ਰਿਤਸਰ ਆ। ਤੇ ਅਸੀਂ ਇੱਥੋਂ ਉਹਨੂੰ ਮਤਲਬ ਰੈਫਰ ਕਰਵਾ ਕੇ ਉੱਥੇ ਅੰਮ੍ਰਿਤਸਰ ਕਰਵਾ ਰਹੇ ਹਾਂ। ਅਸੀਂ ਆਪਣੇ ਲੈਵਲ ਤੇ ਲੱਗੇ ਹੋਏ ਹਾਂ ਜੀ, ਅਸੀਂ ਸ਼ੋਅ ਆਫ ਨਹੀਂ ਕਰਦੇ। ਜੋ ਸਾਡੀ ਡਿਊਟੀ, ਸਾਨੂੰ ਕੋਈ ਸਾਡੇ ਨਾਲ ਸੰਪਰਕ ਕਰੂਗਾ, ਉਸ ਦਾ ਹਰ ਇੱਕ ਕਿਸਮ ਦਾ ਇਹ ਨਸ਼ਿਆਂ ਦੇ ਸੰਬੰਧੀ ਜੋ ਵੀ ਕੋਈ ਉਹਨੂੰ ਪ੍ਰੋਬਲਮ ਹੋਊਗੀ, ਕੋਈ ਮਸਲਾ ਹੋਊਗਾ, ਅਸੀਂ ਹੱਲ ਕਰਨ ਲਈ ਹਰ ਸਮੇਂ ਹਲਕੇ 'ਚ ਹਾਜ਼ਰ ਹਾਂ ਜੀ।
ਲਾਸਟ ਦੇ ਵਿੱਚ ਇੱਕ ਮੈਸੇਜ ਦਿਓ ਲੋਕਾਂ ਲਈ, ਕੀ ਦੇਣਾ ਚਾਹੋਗੇ?
ਦੇਖੋ, ਮੈਸੇਜ ਤਾਂ ਇਹੀ ਹੈ ਜੀ, ਹੁਣ ਪ੍ਰਮਾਤਮਾ ਨੇ ਸਾਨੂੰ ਸਾਡੀ ਪਾਰਟੀ ਦੇ ਹਾਈ ਕਮਾਂਡ ਦੇ ਜ਼ਰੀਏ ਇੱਕ ਬਹੁਤ ਵਧੀਆ ਮੌਕਾ ਦਿੱਤਾ ਸਾਨੂੰ। ਇਹ ਮੈਂ ਸਮਝਦਾ ਅੱਜ ਤੱਕ ਇਹੋ ਜਿਹੀ ਕੋਈ ਮੁਹਿੰਮ ਹੀ ਨਹੀਂ ਚੱਲੀ, ਮਤਲਬ ਮੇਰੀ ਜੱਦੀ ਜਿੰਨੀ ਕੁ ਮੇਰੀ ਸੋਝੀ ਆ, ਇਹ ਪਹਿਲੀ ਮੁਹਿੰਮ ਆ ਜੋ ਕੋਈ ਸਰਕਾਰ ਇੰਨਾ ਸੀਰੀਅਸ ਹੋ ਕੇ ਇਸ ਟੌਪਿਕ 'ਤੇ ਕੰਮ ਕਰ ਰਹੀ ਆ। ਜੇਕਰ ਸਾਡੀਆਂ ਵੀ ਜ਼ਰੂਰਤਾਂ ਨੇ, ਸਰਕਾਰ ਸਿਰਫ ਸਾਡਾ ਮਾਰਗਦਰਸ਼ਨ ਕਰ ਸਕਦੀ, ਸਾਨੂੰ ਗਾਈਡਲਾਈਨਸ ਦੇ ਸਕਦੀ ਆ, ਪਰ ਜੇਕਰ ਅਸੀਂ ਆਪਣੇ ਸਮਾਜ ਪ੍ਰਤੀ ਚਿੰਤਤ ਹਾਂ, ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਇੱਕ ਨਰੋਆ ਸਮਾਜ ਸਿਰਜ ਕੇ ਦੇਣਾ, ਤਾਂ ਸਾਡੀਆਂ ਵੀ ਡਿਊਟੀਆਂ ਬਣਦੀਆਂ ਨੇ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਸਮਾਜ ਦੇ ਲਈ, ਆਪਣੇ ਬੱਚਿਆਂ ਦੇ ਲਈ, ਜੇਕਰ ਸਾਡੇ ਏਰੀਏ 'ਚ ਕੋਈ ਨਸ਼ਾ ਤਸਕਰ ਨਸ਼ਾ ਵੇਚਦਾ, ਉਹਦੀ ਜਾਣਕਾਰੀ ਪੁਲਿਸ ਨਾਲ ਸਾਂਝੀ ਕਰੀਏ। ਜੇਕਰ ਕੋਈ ਬੱਚਾ ਨਸ਼ਾ ਕਰਦਾ, ਉਹਦਾ ਪ੍ਰੋਪਰ ਟਰੀਟਮੈਂਟ ਕਰਾਉਣ ਦੇ ਲਈ, ਮੈਡੀਕਲ ਟਰੀਟਮੈਂਟ ਕਰਾਉਣ ਦੇ ਲਈ ਅਸੀਂ ਸੰਪਰਕ ਕਰੀਏ, ਸਰਕਾਰ ਦਾ ਤੇ ਪ੍ਰਸ਼ਾਸਨ ਦਾ ਪੂਰਨ ਤੌਰ 'ਤੇ ਸਾਥ ਦਈਏ। ਮੈਂ ਸਮਝਦਾ ਇਹੋ ਜਿਹਾ ਮੌਕਾ ਮਹਾਰਾਜ ਦੇ ਸ਼ੁਕਰ ਕਰਦੇ ਹਾਂ ਅਸੀਂ, ਧੰਨਵਾਦ ਕਰਦੇ ਹਾਂ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਮਨੀਸ਼ ਸਿਸੋਦੀਆ ਜੀ ਦਾ ਪਾਰਟੀ ਪ੍ਰਭਾਰੀ ਨੇ, ਪੰਜਾਬ ਪ੍ਰਭਾਰੀ, ਤੇ ਉਹਨਾਂ ਦਾ ਕਿ ਇਹ ਸਾਡੇ ਲਈ ਇੱਕ ਬਹੁਤ ਗੋਲਡਨ ਚਾਂਸ ਮਿਲਿਆ ਸਾਨੂੰ ਸਾਡੀ ਸਟੇਟ ਦੇ ਮੱਥੇ 'ਤੇ। ਮੈਂ ਫੇਰ ਰਿਪੀਟ ਕਰਦਾ, ਇਹ ਲੱਗਿਆ ਜੋ ਇਹ ਨਸ਼ੇੜੀ ਦਾ ਕਲੰਕ ਲੱਗਿਆ, ਇਹਨੂੰ ਹਮੇਸ਼ਾ ਦੇ ਲਈ ਮਿਟਾਉਣ ਦੇ ਲਈ ਸਾਨੂੰ ਸਾਰਿਆਂ ਨੂੰ, ਸਾਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਜੀ।
ਬਹੁਤ।